ਕੱਲ 9 ਵਜੇ ਦੀ ਗੱਲ ਹੈ ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਸੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਫਾਉਂਟ ਸੁੱਟੇ ਬੰਦਿਆਂ ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ ਰਾਤ ਹੋਣ ਕਰਕੇ ਮੂੰਹ ਟੱਕੇ ਸੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਫਿਰ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੀ ਆਏ ਤੇ ਸਾਡੀ ਤੇ ਇਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਏ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨ ਆ ਕੋਈ ਕੰਮ ਕਰਦੇ ਮੈਂ ਬੀਐਸਪ ਦਾ ਰਟਾਇਰਡ ਸਬ ਇੰਸਪੈਕਟਰ ਤੇ ਵਿਆਹ ਵੀ ਆ ਸਾਡੇ ਘਰ ਇਸ ਕਰਕੇ ਪੁਲਿਸ ਨੂੰ ਰਿਕੁਐਸਟ ਆ ਕਿ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਫ੍ਰੇਸ ਕੀਤਾ ਜਾਵੇ ਗਾਂ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ ਇਹ ਸਾਡੇ ਕੋ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਚਓ ਸਾਹਿਬ ਕਿੰਨੇ ਸਮੇਂ ਤੋਂ ਇੰਸਪੈਕਟਰ ਜੀ ਹੋਇਆ ਤਾਂ ਅਹੀਂ ਤੇ ਸਦਿਕਾ ਤਾਂ ਇੱਥੇ ਹੀ ਹੈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ ਨਹੀਂ ਨੋਲੋ ਕਿਹਦੇ ਘਰ ਨਹੀਂ ਜਾਂਦਾ ਮੈਂ ਰੋਡ ਤੇ ਸਸਰੀ ਘਰ ਸਾਰੇ ਨੇ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਬੱਚਿਆਂ ਦੀ ਕੋਈ ਲੈਂਡ ਦੇ ਨਹੀਂ ਬੱਚੇ ਤਾਂ ਬਾਹਰ ਰਹਿੰਦੇ ਸਾਡੇ ਪੰਜ ਬੱਚੇ ਆ ਸਾਡੇ ਚਾਰ ਬਾਹਰ ਆ ਉਹ ਵੀ ਆਏ ਆ ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕਵੈਸਟ ਆ ਵੀ ਬੰਦੇ ਨੂੰ ਫੜਿਆ ਜਾ ਵੀ ਛੇਤੀ ਛੇਤੀ ਗਾਂ ਤੋਂ ਫੇਰ ਤਾਂ ਇਹੋ ਜਿਹਾ ਕੰਮ ਕਰਨੋ ਕੱਲ 9 ਵਜੇ ਦੀ ਗੱਲ ਹੈ ਰਾਤ ਦੀ ਬੱਚੇ ਸ਼ਹਿਰ ਕਰਕੇ ਅੰਦਰ ਆਏ ਸੀ ਲੈ ਰੋਟੀ ਖਾਣ ਲੱਗਾ ਸੀ ਬਾਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਉਹ ਉਹਨਾਂ ਨੇ ਬੋਤਲ ਬੰਦ ਛੱਡੀ ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ ਰਾਤ ਹੋਣ ਕਰਕੇ ਮੂੰਹ ਢੱਕੇ ਹੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਫਿਰ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੀ ਆਏ ਤੇ ਸਾਡੀ ਤੇ ਇਹ ਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਇਹ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨ ਆ ਚੋਣ ਚੱਲ ਰਿਹਾ ਹੈ ਮੈਂ ਬੀਐਸਪੀ ਦਾ ਰਟਾਇਰਡ ਸਬ ਇੰਸਪੈਕਟਰ ਤੇ ਵਿਆਹ ਵੀ ਸਾਡੇ ਘਰ ਇਸ ਕਰਕੇ ਪੁਲਿਸ ਨੂੰ ਰਿਕੁਐਸਟ ਹੈ ਵੀ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ ਗਾਂ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ ਇਹ ਸਾਡੇ ਕੋਲ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਸਐਚਓ ਸਾਹਿਬ ਪਾਹੀ ਤੇ ਸਦਿਕਾ ਤੇ ਇੱਥੇ ਹੀ ਨਹੀਂ ਨਹੀਂ ਭਾਜੀ ਨਹੀਂ ਨੋ ਨੋ ਕਿਹਦੇ ਘਰ ਨਹੀਂ ਜਾਂਦਾ ਮੈਂ ਰੋਡ ਤੇ ਸਸਰੀ ਗੱਲ ਸਾਰੇ ਨੇ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਬੱਚਿਆਂ ਦੀ ਕੋਈ ਲੈਂਡ ਲੈਣੀ ਬੱਚੇ ਤਾਂ ਬਾਹਰ ਰਹਿੰਦੇ ਸਾਡੇ ਪੰਜ ਬੱਚੇ ਸਾਡੇ ਚਾਰ ਬਾਹਰ ਆ ਉਹ ਵੀ ਆਏ ਆ ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕੁਐਸਟ ਆ ਵੀ ਬੰਦੇ ਨੂੰ ਫੜਿਆ ਜਾਵੇ ਛੇਤੀ ਛੇਤੀ ਗਾਂ ਤੋਂ ਫੇਰ ਤਾਂ ਇਹੋ ਜਿਹਾ ਕੰਮ ਕਰਨੋ ਹਾਂਜੀ ਇਹ ਨਾ ਕੰਟਰੋਲ ਵਾਲੀ ਬੋਟਲ ਆ ਮੇਬੀ ਕੰਟਰੋਲ ਹੈ ਜਾਂ ਦੂਜਾ ਹੈਗਾ ਤੇ ਇਹ ਤੇ ਬੱਤੀ ਲਾ ਕੇ ਅੰਦਰ ਨੂੰ ਛਿਟੀ ਆ ਤੇ ਵੈਰੀਫਾਈ ਕਰ ਰਹੇ ਹਾਂ ਕੰਪਲੇਂਟ ਆ ਗਈ ਦੇ ਕੰਪਲੇਂਟ ਦੇ ਮਦਦਕਾਰ ਹੋਈ ਜਾਂਦੇ ਸੀ ਜਣਾ ਆ ਲੈ ਸਚੁੱਕ ਜਾਂਦਾ ਸੀ ਸੀਸੀਟੀ ਨਾਲ ਦੇ ਘਰ ਤੋਂ ਥੋੜਾ ਜਿਹਾ ਸਾਹਮਣੇ ਇਹ ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਕੋਲ ਦੀ ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇ ਵੀ ਕੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੂ ਮਤਲਬ ਉਹ ਸ਼ਕਲ ਦਾ ਜਾਮ ਨੂੰ ਪਤਾ ਨਹੀਂ ਲੱਗ ਰਿਹਾ ਬਾਕੀ ਆਸੇ ਪਾਸੇ ਦੇ ਹੋਰ ਕੈਂਪ ਦੇ ਚੈੱਕ ਕਰਾਂਗੇ ਲੱਗਦੀ ਥੋੜਾ ਹਜੇ ਤੱਕ ਇਹ ਹੋਜੀ ਗੱਲ ਸਾਹਮਣੇ ਤੇ ਨਹੀਂ ਆਏਗੀ ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਗੜਾ ਟਰਾਈ ਨਹੀਂ ਤੇ ਆਸੇ ਪਾਸੇ ਦੇ ਲੋਕਾਂ ਤੋਂ ਵੀ ਆਈਫਾਈ ਕੀਤਾ ਵਾਟ ਉਹ ਕਹਿ ਰਹੇ ਵੀ ਇਹਨਾਂ ਦੀ ਕਿਸੇ ਅੱਜ ਦੀ ਗੱਲ ਸੁਣੀ ਨਹੀਂ ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਆਮ ਨੂੰ ਪਤਾ ਨਹੀਂ ਲੱਗ ਰਿਹਾ ਬਾਕੀ ਆਸ-ਪਾਸ ਦੇ ਹੋਰ ਗੰਦੇ ਕਰ ਤਾਂ ਨਹੀਂ ਖਾਜੇ ਤੱਕ ਇਹਦੀ ਗੱਲ ਸਾਹਮਣੇ ਕਦੀ ਆਈ ਨਹੀਂ ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨੂੰ ਲੱਗਦਾ ਨਹੀਂ ਤੇ ਆਸ-ਪਾਸ ਦੇ ਲੋਕਾਂ ਤੋਂ ਵੀ ਆਈ ਫਾਈ ਕੀਤਾ ਵਟ ਉਹ ਕਹਿ ਰਹੇ ਆ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਨਹੀਂ ਹੁੰਦੀ